ਕੌਡੀ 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 ਕੌਡੀ।
ਦੀਪ ਆ ਗਿਆ ਦਬੁਰਜੀ ਵਾਲਾ, ਇਹਨੂੰ ਦੀਪ ਆਖਦੇ ਜੇ। ਆ ਛੋਟੀ ਉਮਰ ਦੇ ਵਿੱਚ ਹੀ ਇਹਨੇ ਬੜੀਆਂ ਤਕੜੀਆਂ ਕਬੱਡੀਆਂ ਪਾਈਆਂ। ਰਾਣਾ ਬਲਵਿੰਦਰ ਸਿੰਘ ਜੀ ਪ੍ਰਧਾਨ ਸਾਹਿਬ ਟਾਪੇ ਵਾਲੇ, ਉਹਨਾਂ ਦਾ ਪਿਓ ਹੈ ਔਰ ਬਹੁਤ ਵਧੀਆ। ਨਹੀਂ ਰੀਤਾਂ ਤੇਰੀਆਂ ਓਏ, ਐਦੂ ਕਿਹੜਾ ਘੱਟ ਆ, ਐਦੂ ਕਿਤੇ ਜੋੜ ਆ ਮਾਕੀ ਢੋਲ, ਉਹ ਸਵਾਦ ਕੀ ਜਾਣੇ ਢੋਲਾਂ ਦਾ। ਤੇ ਜਿਹਨੇ ਖੇਡੀ ਕਦੇ ਕਬੱਡੀ ਨਹੀਂ, ਮੁੰਡੇ ਪਹਿਲਾਂ ਪਾਉਂਦੇ ਫਿਰਦੇ ਧਰਤੀ ਦੇ ਮੋਰੇ ਅੱਡੀ ਨਹੀਂ, ਉਹ ਪੈਰ ਨਹੀਂ ਜੱਗ ਤੇ ਛੱਡ ਸਕਦਾ। ਹਾਏ ਓ ਰੱਬਾ, ਇਹਨੂੰ ਕਹਿੰਦੇ ਆ ਡਾਂਗਾਂ ਵਾਲੇ ਚੜੇ ਹੁਣ ਮਗਰ।
ਬਹੁਤ ਫਿਕਰ ਹੁੰਦਾ, ਬਾਬਾ ਰਾਣਾ ਜੀ ਨੂੰ ਫਿਕਰ ਹੁੰਦਾ ਹੈ ਵੀ ਕਿਤੇ ਪਲੇਅਰ ਨਾ ਮਾੜੇ ਆ ਜਾਣ, ਕਿਤੇ ਮੇਲਾ ਨਾ ਮਾੜਾ ਹੋ ਜੇ, ਕਿਤੇ ਮੈਚ ਨਾ ਮਾੜਾ ਹੋ ਜੇ। ਕੋਸ਼ਰ ਸਾਹਿਬ ਮੁੰਡਾ ਬਿਆਸ ਵਾਲਾ।
ਬਾਬਾ ਲੱਖਾ ਸਿੰਘ ਜੀ ਹਰਿਆਣੇ ਵਾਲੇ, ਉਹ ਵੀ ਸਾਡੇ ਦਰਮਿਆਨ ਪਹੁੰਚੇ ਨੇ। ਸਵਾਗਤ ਹੈ, welcome, ਜੀ ਆਇਆਂ ਨੂੰ। ਹਾਂ, ਤਾਲੀਆਂ ਵੱਜ ਗਈਆਂ ਜਵਾਨੋ, ਹੁਣ ਕਿੱਧਰ ਨੂੰ ਜਾਣਾ? ਇਹਦੇ ਉੱਚੇ ਪੁਲ ਤੇ ਚੜਾ, ਇਹ ਖਾਲਸਾ ਤੇ ਉੱਚੇ ਪੁਲ ਤੇ ਚੜਾਉਣਾ, ਥੱਲੇ ਕੰਮ ਹੀ ਕੋਈ ਨਹੀਂ ਇਹਦੇ।
500 ਦੇ ਵੱਡੇ ਮਾਨ ਸਨਮਾਨ ਹੋਣਗੇ। ਦੁੱਲਾ ਇਧਰਲੀ ਸਾਈਡ ਕਿ ਰਾਹ ਦੇ ਵਿੱਚ ਬੈਠੀ ਹੋਣੀ ਬੋਲੀ ਆਣ ਕੇ, ਕਿ ਦੁੱਲਿਆ ਵੇ ਟੋਕਰਾ ਚਕਾ ਦੇ ਆਣ ਕੇ, ਕਿ ਦੁੱਲਿਆ ਵੇ ਟੋਕਰਾ ਚਕਾ ਦੇ ਆਣ ਕੇ। 25 ਮਿੰਡੀਆ ਦੁੱਲਾ ਰੇਡ ਪਾ ਰਿਹਾ ਭਾਈ ਲੱਧੂ ਵਾਲਿਆ। ਹੋ ਸਾਹਮਣੇ ਆ ਸਤਲਾਣੀ ਸਾਹਿਬ ਦੀ ਧਰਤੀ ਹੈ, ਲਾਹੌਰੀ ਮੱਲ ਦੀ ਧਰਤੀ ਹੈ। ਆ ਭਾਈ ਲੱਧੂ ਵਾਲਾ ਆ ਕਮਾਲ ਕਰ ਗਿਆ। ਇਹ ਕੈਂਠਾ ਜਿੱਤੂ ਕਿ ਨਹੀਂ, ਗੱਲ ਸਮੇਂ ਦੀ ਹੈ। ਰਾਜੇ ਨੇ ਵੀ ਬੱਲੇ ਬੱਲੇ ਕਰਵਾ ਦਿੱਤੀ ਹੈ। ਦੁੱਲੇ ਨੇ ਹਲਕੀ ਚੋਟ ਮਹਿਸੂਸ ਕੀਤੀ ਹੈ। ਵਾਹਿਗੁਰੂ ਮਿਹਰ ਕਰੇ ਸੱਚੇ ਪਾਤਸ਼ਾਹ। ਆ ਗਿਆ।
ਆਓ ਕਿਹੜੀ ਅਫਗਾਨਾ ਦਾ ਸਭ ਆ ਗਿਆ, ਕਿਹੜੀ ਅਫਗਾਨਾ ਦਾ। ਆਓ ਸਾਹਮਣੇ ਚਾਰ ਨੇ, ਚਾਰੇ ਤਿਆਰ ਨੇ ਕਿ ਕੰਬਦੇ ਨੇ ਹੱਥ ਜਿਹੜੇ ਉਹ ਟਾਈਆਂ ਨਹੀਂ ਉਹ ਬੰਨਦੇ। ਓਏ ਘੁੱਗੀ ਦੇ ਆਂਡਿਆਂ 'ਚ ਵੀਰੇ ਬਾਜ ਨਹੀਂ ਉਹ ਜੰਮਦੇ, ਓਏ ਘੁੱਗੀ ਦੇ ਆਂਡਿਆਂ 'ਚ ਵੀਰੇ ਬਾਜ ਨਹੀਂ ਉਹ ਜੰਮਦੇ। ਲਓ ਸਭ ਕਹਿੰਦੇ ਕਬੱਡੀ ਪਾਇਆ।
ਓ ਹੋ ਹੋ, 5000, 5000, 5000, ਉਹਨਾਂ ਤੋਂ ਹੀ ਜਿੱਤਾਂ ਦਾ ਜਨਮ ਹੁੰਦਾ ਹੈ। ਇਧਰਲੀ ਸਾਈਡ ਆ ਸਾਬੇ ਦੀ ਕਬੱਡੀ, 5000 ਦਾ ਜੱਫਾ ਸ਼ੇਰੇ ਲਾਹੌਰੀ ਮੱਲ ਵੱਲੋਂ, ਸੁੱਖੇ ਲਾਹੌਰੀ ਮੱਲ ਵੱਲੋਂ, ਭਾਈ ਲੱਧੂ ਵਾਲਾ ਪ੍ਰੀਤ ਧੀਰ ਯੂਕੇ ਨੂੰ। ਆਓ ਦੇਖਾਂਗੇ, ਬੱਲੇ ਬੱਲੇ, ਕਬੱਡੀ ਕਬੱਡੀ, ਕੈਂਠਾ ਕੌਣ ਜਿੱਤੇਗਾ? ਧਰਤੀ ਸਤਲਾਣੀ ਸਾਹਿਬ ਦੀ। ਆ ਬੱਲੇ ਬੱਲੇ, ਸਾਬਾ ਕਰਵਾ ਗਿਆ। ਬਾਕੀ ਹੋਣੀ ਹੈ ਨਾ ਮਨਜੀਤ ਸਿੰਘ ਦੀ ਕਬੱਡੀ। ਭਾਈ ਲੱਧੂ ਦੀ ਟੀਮ ਵੱਲੋਂ ਧਾਵਾ ਬੋਲਿਆ ਗਿਆ। ਰਾਜਾ ਹੋ ਸਾਹਮਣੇ, ਆਖ ਰਾਣੇ ਨੂੰ, ਆਖ ਗੋਪੀ ਨੂੰ, ਛੋਟਾ ਸੋਹਣ ਚੱਕ ਸਾਬੂ ਵਾਲਾ ਏ। ਆ ਬੱਲੇ ਬੱਲੇ, ਕਬੱਡੀ ਕਬੱਡੀ ਕਬੱਡੀ, ਖਿੱਚ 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 ਵੀ ਨੌਜਵਾਨ ਹੈ। ਆਓ ਸੋਹਣ, ਸੋਹਣ।
ਕਬੱਡੀ।
ਕਿਆ ਬਾਤ ਬਈ, ਰੈਡੀਏਟਰ ਚੋਂ ਬੁਲਬੁਲੇ ਫੁੱਲਣ ਵਾਲੀ ਗੱਲ ਹੈ, ਬੜਾ ਜ਼ੋਰ ਲੱਗ ਗਿਆ ਮੱਲਾਂ ਦਾ।
ਕਬੱਡੀ। ਆਓ ਸਾਹਮਣੇ ਕਹਿੰਦੇ ਜੋਬਨ ਦੀ ਕਬੱਡੀ ਪੈ ਰਹੀ ਹੈ। ਚੋਹਲਾ ਸਾਹਿਬ ਦਾ ਨੌਜਵਾਨ ਇਸ ਵੇਲੇ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਚਾਰੇ ਪੱਟਾਂ ਤੇ ਥਾਪੀਆਂ ਮਾਰ ਕੇ ਰਾਜਾ ਕਹਿੰਦੇ ਪੱਬਰੀ ਵਾਲਾ ਨੌਜਵਾਨ, ਦੁਨੀਆ ਦੇ ਵਿੱਚ ਧੁੰਮ ਪਈ ਆ। ਇੰਗਲੈਂਡ ਖੇਡਿਆ ਮੇਰੇ ਮਿੱਤਰੋ, ਚਰਚੇ ਕੈਨੇਡਾ ਦੇ ਵਿੱਚ ਹੋਏ ਆ, ਪਰ ਜੋਬਨ ਕਹਿੰਦੇ ਆੜ੍ਹਤੀਆਂ ਦਾ ਮੁੰਡਾ ਹੈ। ਚੋਹਲਾ ਸਾਹਿਬ ਦੀ ਧਰਤੀ ਜ਼ੋਰ ਤੇ ਲੱਗੂ, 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 ਲੱਗੂ। ਉਹ ਤਾੜੀ, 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 ਤਾੜੀ। ਮੇਲਾ ਬਣ ਗਿਆ, ਮੇਲਾ ਬਣ ਗਿਆ, ਮੇਲਾ ਬਣ ਗਿਆ, ਮੇਲਾ ਬਣਿਆ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।